ਖੇਮਕਰਨ ਹਲਕੇ ਵਿੱਚ ਆਮ ਆਦਮੀ ਪਾਰਟੀ ਦਾ ਮੁੱਢ ਬੰਨ੍ਹਣ ਵਾਲੇ ਆਪ ਆਗੂ ਸੁਖਬੀਰ ਸਿੰਘ ਵਲਟੋਹਾ ਅੱਜ ਭਾਈ ਅੰਮ੍ਰਿਤਪਾਲ ਸਿੰਘ ਪਾਰਟੀ ਵਿੱਚ ਹੋਏ ਸ਼ਾਮਲ। ਅੱਜ ਸੁਖਬੀਰ ਸਿੰਘ ਵਲਟੋਹਾ ਦੀ ਸ਼ਮੂਲੀਅਤ ਮੌਕੇ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ ਅਤੇ ਭਾਈ ਸਾਹਿਬ ਸਿੰਘ ਦੇ ਚਾਚਾ ਸੁਖਚੈਨ ਸਿੰਘ ਸਮੇਤ ਹੋਰ ਆਗੂ ਅਤੇ ਪਾਰਟੀ ਵਰਕਰ ਹਾਜ਼ਰ ਸਨ। ਇਸ ਮੌਕੇ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਨੇ ਦੱਸਿਆ ਕਿ ਚੌਦਾਂ ਜਨਵਰੀ ਮਾਘੀ ਮੌਕੇ ਉਹਨਾਂ ਵੱਲੋਂ ਨਵੀਂ ਖੇਤਰੀ ਪਾਰਟੀ ਦਾ ਐਲਾਨ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਜੋ ਪਾਰਟੀਆਂ ਅੱਜ ਉਹਨਾਂ ਦੀਆਂ ਹਮਖਿਆਲੀ ਹੋਣਗੀਆਂ ਅਤੇ ਪੰਜਾਬ ਦੇ ਭਲੇ ਦੀ ਸੋਚ ਰੱਖਣ ਵਾਲੇ ਹੋਣਗੇ, ਉਹਨਾਂ ਕੋਲੋਂ ਸਮਰਥਨ ਲਿਆ ਜਾ ਸਕਦਾ ਹੈ। ਇਸ ਮੌਕੇ ਸ਼ਾਮਲ ਹੋਏ ਆਗੂ ਸੁਖਬੀਰ ਸਿੰਘ ਵਲਟੋਹਾ ਨੇ ਕਿਹਾ ਕਿ ਅੱਜ ਸੱਤਾ 'ਚ ਬੈਠੀ ਆਮ ਆਦਮੀ ਪਾਰਟੀ ਨੇ ਬਦਲਾਅ ਕਰਨ ਵਾਲੀ ਸਰਕਾਰ ਦੇਣ ਦਾ ਵਾਅਦਾ ਕੀਤਾ ਸੀ, ਪਰ ਅੱਜ ਭ੍ਰਿਸ਼ਟਾਚਾਰ, ਨਸ਼ਿਆਂ ਅਤੇ ਕਾਨੂੰਨ ਵਿਵਸਥਾ ਡਾਵਾਂਡੋਲ ਚੱਲ ਰਹੀ ਹੈ। ਹੋਰ ਕੀ ਕਿਹਾ, ਤੁਸੀਂ ਵੀ ਦੇਖੋ ਇਹ ਵਿਸ਼ੇਸ਼ ਰਿਪੋਰਟ।
ਦੇ ਸਤਿਕਾਰਯੋਗ ਮਾਤਾ ਜੀ ਅਤੇ ਉਹਨਾਂ ਦੇ ਨਾਲ ਚਾਚਾ ਸੁਖਚੈਨ ਸਿੰਘ ਜੀ ਅਤੇ ਸਮੁੱਚੀ ਟੀਮ ਹਲਕਾ ਖੇਮਕਰਨ ਤੋਂ, ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਭਾਈ ਸਾਹਿਬ ਦੀ ਜਿੱਤ ਦੇ ਵਿੱਚ ਵੱਡਾ ਯੋਗਦਾਨ ਪਾਇਆ। ਮੇਰੇ ਸਾਹਮਣੇ ਬੈਠੇ ਸਾਡੇ ਹਲਕੇ ਦੇ ਸੂਝਵਾਨ ਮੇਰੇ ਭਰਾ, ਮੇਰੇ ਬਜ਼ੁਰਗ, ਸਭ ਤੋਂ ਪਹਿਲਾਂ ਫਤਿਹ। ਅੱਜ ਮੇਰੇ ਲਈ ਬਹੁਤ ਹੀ ਮਾਣ ਦੀ ਗੱਲ ਹੈ ਕਿ ਉਹ ਇਸ ਪਰਿਵਾਰ ਨੇ ਮੇਰੇ ਸਿਰ ਤੇ ਹੱਥ ਰੱਖਿਆ, ਮੈਨੂੰ ਅਸੀਸ ਦਿੱਤੀ ਹੈ ਵੀ ਆਪਣੇ ਚਰਨਾਂ ਦੇ ਨਾਲ ਜੋੜਿਆ ਹੈ, ਤਾਂ ਕਿ ਮੈਂ ਆਪਣੇ ਇਲਾਕੇ ਦੀ, ਆਪਣੇ ਪੰਥ ਦੀ ਨਿਮਾਣਾ ਬਣ ਕੇ ਸੇਵਾ ਕਰ ਸਕਾਂ। ਜਿਵੇਂ ਕਿ ਆਪ ਸਭ ਜਾਣਦੇ ਹੋ ਵੀ ਆਪਣਾ ਪਿਛੋਕੜ ਕੋਈ ਸਿਆਸੀ ਨਹੀਂ ਹੈ। ਮੈਂ ਵੀ ਇੱਕ ਧਾਰਮਿਕ ਪਰਿਵਾਰ ਦੇ ਨਾਲ ਤਾਲੁਕ ਰੱਖਦਾ, ਪਰ ਹਾਲਾਤ ਕੀ ਸੀਗੇ ਵੀ ਸਾਡੇ ਜਿਹੜੇ ਹਲਕਾ ਵਿਧਾਇਕ ਸੀ ਜਾਂ ਕੁਛ ਉਹਨਾਂ ਦੇ ਨਾਲ ਕੋਈ ਜਿਹੜੇ ਫਿੱਲੇ ਚੱਲ ਫਿਰਦੇ ਸੀਗੇ, ਉਹਨਾਂ ਨੇ ਹਲਕੇ ਦੇ ਵਿੱਚ ਨਸ਼ੇ ਦੀਆਂ ਨਹਿਰਾਂ ਵਗਾ ਛੱਡੀਆਂ। ਵੇਖ ਕੇ ਬਹੁਤ ਦੁੱਖ ਦਰਦ ਹੁੰਦਾ ਸੀਗਾ ਵੀ ਛੋਟੀ ਛੋਟੀ ਉਮਰ ਦੇ ਬੱਚੇ ਨਸ਼ਿਆਂ ਦੇ ਨਾਲ ਆਪਣੀਆਂ ਜਾਨਾਂ ਗਵਾ ਰਹੇ ਸੀਗੇ। ਹੋਰ ਕੋਈ ਚਾਰਾ ਨਾ ਲੱਭਦੇ ਵੇਖ ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਹਿੱਸਾ ਬਣੇ, ਦਿਨ ਰਾਤ ਮਿਹਨਤ ਕੀਤੀ ਅਤੇ ਉਸ ਮੁਕਾਮ ਤੇ ਲਿਆ ਕੇ ਖੜਾ ਕਰ ਦਿੱਤਾ ਵੀ ਸਾਡੇ ਹਲਕਾ ਵਿਧਾਇਕ ਨੂੰ ਮੂੰਹ ਦੀ ਖਾਣੀ ਪਈ ਤੇ ਵੱਡੇ ਫਰਕ ਦੇ ਨਾਲ ਉਹਨਾਂ ਦੀ ਹਾਰ ਹੋਈ।
ਉਸ ਤੋਂ ਬਾਅਦ ਮੈਂ, ਤੁਸੀਂ ਸਭ ਜਾਣਦੇ ਹੀ ਹੋ ਵੀ ਜਿਹੜਾ ਇੱਕ ਫਿਰ ਦਿੱਲੀ ਅਤੇ ਪੰਜਾਬ ਦੀ ਲੜਾਈ ਚੱਲੀ, ਜਿਹਦੇ ਵਿੱਚ ਸੁਖਪਾਲ ਸਿੰਘ ਜੀ ਖਹਿਰਾ ਅਤੇ ਹੋਰ ਜਿਹੜੇ ਕੋਈ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਸੀਗੇ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਜ਼ਮੀਰ ਨੇ ਫਿਰ ਆਵਾਜ਼ ਦਿੱਤੀ ਤੇ ਪੰਜਾਬ ਦੇ ਹਾਮੀ ਬਣ ਕੇ ਪੰਜਾਬ ਦੇ ਨਾਲ ਖੜ ਗਏ ਤੇ ਫਿਰ ਸੰਘਰਸ਼ ਦੇ ਦੌਰ ਸ਼ੁਰੂ ਕਰਤਾ। ਇੱਥੇ ਪੰਜਾਬ ਏਕਤਾ ਪਾਰਟੀ ਬਣੀ, ਉਹਦੇ ਵਿੱਚ ਜ਼ਿਲ੍ਹਾ ਪ੍ਰਧਾਨ ਵਜੋਂ ਸੇਵਾ ਨਿਭਾਈ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ, ਸਾਡੇ ਪੰਥ ਦੇ ਮਹਾਨ ਯੋਧੇ, ਸਾਡੇ ਪੰਥ ਦੀ ਆਨ ਮਾਨ ਸ਼ਾਨ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੇ ਧਰਮ ਸੁਪਤਨੀ ਬੀਬੀ ਪਰਮਜੀਤ ਕੌਰ ਜੀ ਖਾਲੜਾ ਸਾਡੇ ਹਲਕੇ ਤੋਂ ਇਲੈਕਸ਼ਨ ਲੜੇ ਤੇ ਮੈਨੂੰ ਉਹਨਾਂ ਦੀ ਸੇਵਾ, ਉਹਨਾਂ ਦੇ ਚਰਨ ਪਰਸਣ ਦਾ ਮੌਕਾ ਮਿਲਿਆ ਤੇ ਮੈਂ ਉਹਨਾਂ ਦੀ ਕੰਪੇਨ ਜਿਹੜੀ ਆ ਨੌ ਹਲਕਿਆਂ ਦੇ ਵਿੱਚ ਕੰਪੇਨ ਦੀ ਸੇਵਾ ਨਿਭਾਈ। ਹਮੇਸ਼ਾ ਹੀ ਦਿਲ ਦੇ ਵਿੱਚ ਦਰਦ ਰਿਹਾ ਹੈ ਵੀ ਸਾਡੇ ਪੰਜਾਬ ਦਾ ਕੋਈ ਭਲਾ ਕਰਨ ਵਾਲਾ ਸਾਹਮਣੇ ਆਵੇ ਤਾਂ ਕਿ ਪੰਜਾਬ ਦੀ ਬਿਹਤਰੀ ਲਈ ਕੁਝ ਹੋ ਸਕੇ। ਹਾਲਾਤ ਅੱਜ ਕੀ ਨੇ ਵੀ ਵਿਖਾਇਆ ਕੁਝ ਹੋਰ ਜਾ ਰਿਹਾ ਹੈ। ਗਰਾਊਂਡ ਦੀ ਅਸਲੀਅਤ ਹੈ ਜਿਹੜੀ, ਉਹ ਤੁਸੀਂ ਸਾਰੇ ਭਰਾ ਭਲੀ ਭਾਂਤ ਜਾਣਦੇ ਹੋ। ਆਮ ਆਦਮੀ ਪਾਰਟੀ ਨੂੰ ਆਪਾਂ ਸਾਰਿਆਂ ਭਰਾਵਾਂ ਨੇ ਬੜੇ ਹੀ ਚਾਅ ਨਾਲ ਲੈ ਕੇ ਆ ਵੀ ਸ਼ਾਇਦ ਕੁਝ ਚੰਗਾ ਹੋ ਜਾਵੇ, ਕਿਉਂਕਿ ਇਹਨਾਂ ਨੂੰ, ਕਾਂਗਰਸ ਨੂੰ, ਅਕਾਲੀ ਦਲ ਨੂੰ ਆਪਾਂ ਬਹੁਤ ਚੰਗੀ ਤਰ੍ਹਾਂ ਵੇਖ ਚੁੱਕੇ ਸੀਗੇ, ਅਜਮਾ ਚੁੱਕੇ ਸੀਗੇ। ਇੱਕ ਬਦਲ ਲੈ ਕੇ ਆਉਣ ਦੀ ਗੱਲ ਕੀਤੀ, ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਗਈਆਂ, ਸਾਡੇ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕਰਨ ਦੀ ਗੱਲ ਕੀਤੀ ਗਈ, ਸਾਨੂੰ ਬੇਅਦਬੀ ਦੇ ਵਿੱਚ ਇਨਸਾਫ ਦਿਵਾਉਣ ਦੀ ਗੱਲ ਕੀਤੀ ਗਈ, ਰਿਸ਼ਵਤਖੋਰੀ ਨੂੰ ਬੰਦ ਕਰਨ ਦੀ ਗੱਲ ਕੀਤੀ ਗਈ, ਪਰ ਹੋਇਆ ਕੀ? ਰਿਸ਼ਵਤਖੋਰੀ ਪਹਿਲਾਂ ਨਾਲੋਂ ਦਸ ਗੁਣਾ ਵੱਧ ਗਈ। ਨਸ਼ੇ ਦੇ ਵਿੱਚ ਅੱਜ ਵੀ ਸਾਡੇ ਨੌਜਵਾਨ ਆ ਜਿਹੜੇ ਉਹ ਭਟਕੇ ਹੋਏ ਨੇ, ਨਸ਼ਿਆਂ ਦੇ ਨਾਲ ਮਰ ਰਹੇ ਨੇ। ਹਾਲਾਤ ਇਹ ਹੈ ਵੀ ਲਾਅ ਐਂਡ ਆਰਡਰ ਕੁਛ ਨਹੀਂ ਹੈ, ਲੁੱਟਾਂ ਖੋਹਾਂ, ਫਿਰੌਤੀਆਂ, ਗੁੰਡਾਗਰਦੀਆਂ ਦਾ ਦੌਰ ਬਹੁਤ ਜ਼ੋਰਾਂ ਤੇ ਹੈ। ਮੇਰੇ ਨਾਲੋਂ ਆਪ ਸਭ ਵੱਧ ਜਾਣਦੇ ਹੋ।
ਅੱਜ ਤੁਸੀਂ ਭਾਈ ਅੰਮ੍ਰਿਤਪਾਲ ਜੀ ਨਾਲ ਜੁੜੇ ਜੇ, ਕਿਹੜੇ ਮੁੱਦਿਆਂ ਨੂੰ ਲੈ ਕੇ, ਕਿਹੜੇ ਮਿਲ ਕੇ ਸੋਚ ਨੂੰ ਲੈ ਕੇ ਜਿਹੜਾ ਇਹਨਾਂ ਨਾਲ ਦਾ ਚੱਲਣ ਦਾ ਜਿਹੜਾ ਪ੍ਰਣ ਲਿਆ ਜੀ?
ਅ, ਵੇਖੋ ਜੀ, ਅ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜਿਹੜੇ ਕਿ ਨਸ਼ਿਆਂ ਦੇ ਖਿਲਾਫ ਕੌਮ ਨੂੰ ਇਕਜੁੱਟ ਕਰਕੇ ਤੇ ਸੰਘਰਸ਼ ਦੀ ਜਿਹੜੀ ਆ ਉਹ ਲਹਿਰ ਚਲਾਈ ਸੀਗੀ ਤੇ ਸਰਕਾਰਾਂ ਨੂੰ ਉਹ ਚੀਜ਼ ਚੁੱਭੀ।
ਜਦ ਕਿ ਬਿਨਾਂ ਕਿਸੇ ਕਸੂਰ ਤੋਂ ਭਾਈ ਸਾਹਿਬ ਨੂੰ ਪਿਛਲੇ ਲਗਭਗ ਦੋ ਸਾਲ ਤੋਂ ਜੇਲ੍ਹ ਦੇ ਵਿੱਚ ਬੰਦ ਕੀਤਾ ਤੇ ਜਿਹੜਾ ਉਹਨਾਂ ਦਾ ਪ੍ਰੇਮ ਹੈ ਪੰਜਾਬ ਪ੍ਰਤੀ, ਪੰਥ ਪ੍ਰਤੀ, ਉਹਨੂੰ ਦੇਖ ਕੇ ਮੈਂ ਭਾਈ ਸਾਹਿਬ ਨਾਲ ਚੱਲਣ ਦਾ ਪ੍ਰਣ ਲਿਆ ਹੈ ਤੇ ਹੁਣ ਮੈਂ ਪੂਰੇ ਪਰਿਵਾਰ ਨੂੰ ਵਿਸ਼ਵਾਸ ਦਿਵਾਉਣਾ ਕਿ ਮੈਂ ਦਿਨ ਰਾਤ ਪਾਰਟੀ ਲਈ, ਇਸ ਪਰਿਵਾਰ ਲਈ ਇੱਕ ਕਰ ਦੇਵਾਂ।
ਇੱਥੇ ਹਲਕਾ ਖੇਮਕਰਨ ਜਿਹੜਾ ਇੱਕ ਸਰਹੱਦੀ ਇਲਾਕਾ ਹੈ, ਇੱਥੇ ਕਾਫੀ ਚੁਣੌਤੀਆਂ ਵੀ ਨੇ ਤੇ ਸਿਆਸਤ ਵੀ ਜਿਹੜੀ ਇੱਥੇ ਜਿਹੜੀ ਕਾਫੀ ਗਰਮਾਈ ਆ, ਉਸ ਵਿੱਚ ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਕਿ ਪਾਰਟੀ ਵਾਸਤੇ ਕਿਸ ਤਰ੍ਹਾਂ ਆਪਾਂ ਪਾਰਟੀ ਨੂੰ ਅੱਗੇ ਲੈ ਕੇ ਜਾ ਸਕਦੇ?
ਵੇਖੋ ਜੀ, ਜਿਹੜੇ ਪਹਿਲੀਆਂ ਪਾਰਟੀਆਂ ਉਹਨਾਂ ਨੂੰ ਆਪਾਂ ਦੇਖ ਚੁੱਕੇ ਹਾਂ, ਉਹ ਪੰਥ ਵਿਰੋਧੀ, ਪੰਜਾਬ ਵਿਰੋਧੀ ਤੇ ਸਾਡੇ ਨਸ਼ਿਆਂ ਦੇ ਜਿਹੜੇ ਇਹਨਾਂ ਨੇ ਹੜ੍ਹ ਵਗਾਏ ਹੋਏ ਆ। ਜੇ ਮੈਂ ਮੌਜੂਦਾ ਸਰਕਾਰ ਦੀ ਗੱਲ ਕਰਾਂ ਤੇ ਹਾਲਾਤ ਪੰਜਾਬ ਦੇ ਮੇਰੇ ਨਾਲੋਂ ਤੁਸੀਂ ਪੱਤਰਕਾਰ ਭਰਾਓ ਵੱਧ ਜਾਣਦੇ ਹੋ। ਫਿਰੌਤੀਆਂ ਦਾ ਦੌਰ, ਲੁੱਟਾਂ ਖੋਹਾਂ ਦਾ ਦੌਰ, ਕਿਤੇ ਲਾ ਐਂਡ ਆਰਡਰ ਦੀ ਸਥਿਤੀ ਹੈ ਨਹੀਂਗੀ। ਸੋ ਇਹਨਾਂ ਚੀਜ਼ਾਂ ਨੂੰ ਵੇਖ ਕੇ ਇੱਕ ਹੀ ਧਿਰ ਆ ਜਿਹੜੀ ਪੰਜਾਬ ਦਾ ਸੋਚਦੀ ਹੈ, ਜਿਹੜਾ ਪੰਥ ਦਾ ਸੋਚਦੀ ਹੈ, ਉਹ ਸਾਰੇ ਹੀ ਰਲ ਮਿਲ ਕੇ ਸਾਰੇ ਭਰਾ ਅੱਜ ਵੱਡੀ ਗਿਣਤੀ ਦੇ ਵਿੱਚ ਅਸੀਂ ਭਾਈ ਸਾਹਿਬ ਨੂੰ ਸਮਰਥਨ ਦਿੱਤਾ ਹੈ, ਉਹਨਾਂ ਦੇ ਨਾਲ ਜੁੜੇ ਹਾਂ ਤੇ ਇਦਾਂ ਹੀ ਸਾਰੇ ਨਾਲ ਜੁੜ ਕੇ ਹੋਰ ਵੀ ਭਰਾਵਾਂ ਨੂੰ ਹਰ ਇੱਕ ਘਰ ਦਾ ਬੂਹਾ ਖੜਕਾਵਾਂਗੇ, ਉਹਨਾਂ ਨੂੰ ਸੁਚੇਤ ਕਰਾਂਗੇ ਕਿ ਸਾਨੂੰ ਕਿਉਂ ਲੋੜ ਹੈ, ਇਹਨਾਂ ਨੇ ਅੱਜ ਤੱਕ ਦਿੱਤਾ ਕੀ ਸਾਨੂੰ। ਸੋ ਇੱਕ ਚੰਗੀ ਸੋਚ ਦੇ ਨਾਲ ਜੁੜਨ ਲਈ ਘਰ ਘਰ ਦੇ ਵਿੱਚ ਅਸੀਂ ਪਹੁੰਚ ਕਰਾਂਗੇ।
ਕੀ ਲੱਗਦਾ ਕਿ ਆਉਣ ਵਾਲੇ ਸਮੇਂ ਵਿੱਚ ਹੋਰ ਵੀ ਜਿਹੜੇ ਨੌਜਵਾਨ ਆ ਉਹ ਪਾਰਟੀ ਨੂੰ ਸਮਰਥਨ ਕਰ ਸਕਦੇ?
ਬਿਲਕੁਲ ਕਰਨਗੇ ਜੀ, ਸਾਰੇ ਕਰਨਗੇ। ਹੁਣ ਤੁਸੀਂ ਜਾਣਦੇ ਹੋ ਅਜੇ ਵੀ ਲਗਭਗ ਦੋ ਢਾਈ ਸਾਲ ਦਾ ਸਮਾਂ ਸਰਕਾਰ ਦਾ ਬਾਕੀ ਹੈ ਤੇ ਲੋਕ ਆ ਜਿਹੜੇ ਉਹ ਕੁਛ ਘਰਾਂ ਦੇ ਵਿੱਚ ਬੈਠੇ ਆ, ਕਈ ਤਰ੍ਹਾਂ ਦਾ ਤੁਸੀਂ ਸਮਝਦੇ ਹੋ ਕਿ ਕਿਸੇ ਨੂੰ ਲਾਲਚ ਹੈ, ਕਿਸੇ ਨੂੰ ਕੋਈ ਡਰ ਹੈ, ਤੇ ਅਸੀਂ ਉਹਨਾਂ ਘਰਾਂ ਤੱਕ ਪਹੁੰਚ ਕੇ ਉਹਨਾਂ ਨੂੰ ਉਤਸ਼ਾਹਿਤ ਕਰਾਂਗੇ ਤੇ ਪਾਰਟੀ ਦੇ ਨਾਲ ਜੋੜਨ ਦਾ ਯਤਨ ਕਰਾਂਗੇ।
ਤੁਸੀਂ ਤਿਆਰੀ ਕਰਦੇ ਹੋ ਵਿੱਚ ਪਾਰਟੀ ਜਿਹੜਾ ਜਾਂ ਭਾਈ ਸਾਹਿਬ ਬਣ ਲਿਆ ਅੱਜ, ਇਹ ਕੀ ਕਹਿਣਾ ਚਾਹੋਗੇ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਹੋਈ ਆ ਤੇ ਬੜਾ ਉਤਸ਼ਾਹ ਮਿਲਿਆ ਕਿ ਇੱਥੇ ਬੜੇ ਨੌਜਵਾਨ ਜਿਹੜੇ ਉਹ ਸਾਡੀ ਟੀਮ ਦੇ ਵਿੱਚ ਸ਼ਾਮਲ ਹੋਏ ਆ। ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਕਿਉਂਕਿ ਇਹ ਟੀਮ ਨੇ ਤੁਸੀਂ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ ਕਿ ਬੜਾ ਤਨ ਮਨ ਦੇ ਨਾਲ ਜਿਹੜਾ ਭਾਈ ਸਾਹਿਬ ਦੀ ਰੱਖਿਆ ਦੇ ਵਿੱਚ ਬੜਾ ਕੰਮ ਕੀਤਾ ਸੀ। ਇਹ ਟੀਮ ਤੇ ਸਾਨੂੰ ਬੜਾ ਮਾਣ ਵਾ ਤੇ ਹੁਣ ਸਾਡਾ ਅੱਜ ਜਿਹੜਾ ਇੱਥੇ ਵੇਖ ਕੇ ਇਕੱਠ ਸਾਨੂੰ ਹੋਰ ਬੜੀ ਖੁਸ਼ੀ ਹੋਈ ਆ ਕਿ ਸਾਡਾ ਕਾਫਲਾ ਵੱਧਦਾ ਜਾ ਰਿਹਾ ਤੇ ਅਸੀਂ ਸੋਚਦੇ ਹਾਂ ਕਿ ਪੰਜਾਬ ਦਾ ਸਿੱਖੀ ਦਾ ਜਿੱਦਾਂ ਕਿ ਪਹਿਲਾਂ ਆਪਾਂ ਸੁਣਿਆ ਵਾ ਤੁਸੀਂ ਵੀ, ਉਸ ਤਰ੍ਹਾਂ ਦਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿੱਖੀ ਜਿਹੜਾ ਸਿੱਖੀ ਦਾ ਬੋਲਬਾਲਾ ਹੋਵੇ, ਇੱਥੇ ਡਰ ਭੈ ਤੋਂ ਰਹਿਤ ਲੋਕ ਜਿਹੜਾ ਆਪਣਾ ਹਰ ਤਰ੍ਹਾਂ ਦਾ ਕਾਰੋਬਾਰ ਕਰਨ ਤੇ ਕੋਈ ਕਿਸੇ ਨੂੰ ਕਿਸੇ ਕਿਸਮ ਦਾ ਕੋਈ ਭੈ ਨਾ ਹੋਵੇ, ਕਿਉਂਕਿ ਅੱਜ ਤੇ ਤੁਸੀਂ ਦੇਖੋ ਦਿਨ ਦਿਹਾੜੇ ਕਤਲ ਹੋ ਰਹੇ ਆ, ਫਿਰੌਤੀਆਂ ਮੰਗੀਆਂ ਜਾ ਰਹੀਆਂ ਵਾ, ਬੁਰਾ ਹਾਲ ਆ, ਨਸ਼ਿਆਂ ਦੇ ਨਾਲ ਨੌਜਵਾਨੀ ਮਰ ਰਹੀ ਆ। ਨਸ਼ੇ ਇਹੋ ਜਿਹਾ ਹੈਗਾ ਮਾਹੌਲ ਨਸ਼ਿਆਂ ਨਾਲ ਬਣਿਆ ਕਿ ਕੋਈ ਨੌਜਵਾਨ ਮਰ ਜਾਂਦਾ, ਉਹਦੇ ਮਾਪੇ ਜਿਹੜਾ ਉਹ ਸੱਚ ਬੋਲਣ ਨੂੰ ਤਿਆਰ ਨਹੀਂ, ਉਹਨਾਂ ਨੂੰ ਝੂਠ ਬੋਲਣਾ ਪੈ ਰਿਹਾ ਕਿ ਸਾਡੇ ਬੱਚੇ ਜਿਹੜੇ ਹਾਰਟ ਅਟੈਕ ਹੋ ਗਿਆ, ਇੱਦਾਂ ਹੋ ਗਿਆ। ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਇਹ ਨੌਜਵਾਨੀ ਜਿਹੜੀ ਆ ਇਹ ਵੱਧ ਤੋਂ ਵੱਧ ਅੰਮ੍ਰਿਤ ਛਕ ਕੇ ਸਿੱਖੀ ਦੇ ਨਾਲ ਜੁੜੇ ਤੇ ਜਿਹੜਾ ਭਾਈ ਸਾਹਿਬ ਦਾ ਕਾਫਲਾ ਵੱਡਾ ਹੋਵੇ ਤਾਂ ਕਿ ਪੰਜਾਬ ਨੂੰ ਬਚਾ ਸਕੀਏ, ਸਿੱਖੀ ਦਾ ਬੋਲਬਾਲਾ।
ਤਾਂ ਤੁਸੀਂ ਇੱਕ ਹੋਰ ਨਵੀਂ ਖੇਤੀ ਪਾਰਟੀ ਬਣ ਜਾ ਰਹੀ ਹੈ, ਕੀ ਉਹਦਾ ਨਾਮ ਹੋਊਗਾ, ਕਿਸ ਤਰ੍ਹਾਂ ਦੇ ਲੋਕਾਂ ਨਾਲ ਜੋੜਨਾ ਚਾਹੋਗੇ?
ਅਸੀਂ ਜਿੰਨੇ ਵੀ ਪੰਜਾਬ ਹਿਤੈਸ਼ੀ ਆ, ਪੰਜਾਬ ਦੇ ਸ- ਸਮੂਹ ਲੋਕਾਂ ਨੂੰ ਜਿਹੜੇ ਆ ਪੰਜਾਬ ਦਾ ਦਰਦ ਮੂਲ ਵਾਸੀ ਮੂਲ ਵਾਸੀ ਆ, ਉਹਨਾਂ ਸਾਰਿਆਂ ਨੂੰ ਸ਼ਾਮਲ ਕਰਾਂਗੇ ਤੇ ਸਿੱਖੀ ਦੇ ਜਿਹੜਾ ਅ, ਸਿੱਖੀ ਵੱਲ ਜਿਹੜਾ ਉਹ ਸਾਡਾ ਮੂੰਹ ਹੋਏਗਾ, ਅਕਾਲ ਤਖਤ ਵੱਲ ਹੋਏਗਾ, ਕਿਉਂਕਿ ਸਿੱਖੀ ਨੂੰ ਜਿਹੜਾ ਇਹ ਬਦਲਾਵਾ ਦੇ ਗਿਆ ਪਹਿਲੀਆਂ ਪਾਰਟੀਆਂ ਉੱਥੋਂ ਲੈ ਕੇ ਚੱਲੀਆਂ ਸੀ ਆਪਣੀ ਸ਼ਕਤੀ। ਉਹਨਾਂ ਨੇ ਬੜਾ ਕੁਝ ਦੇਖੋ ਅ, ਜਿਹੜਾ ਉਹਦੇ ਐਸ਼ਵ ਕੀਤੀ ਆ, ਸਿੱਖੀ ਨੂੰ ਭੁੱਲ ਗਏ, ਤਾਂ ਹੀ ਉਹਨਾਂ ਦਾ ਹਾਲ ਹੋਇਆ। ਅਸੀਂ ਇਸ ਕਰਕੇ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਕੇ ਜਿਹੜੀ ਆ ਉਹਦੇ ਨਾਲ ਸ਼ੁਰੂ ਕੀਤਾ ਸੀਗਾ, ਉਹਦੇ ਵਿੱਚ ਜਿਹੜਾ ਅਸੀਂ ਚੌਦਾਂ ਤਰੀਕ ਨੂੰ ਜਿਹੜਾ ਉਹ ਖੇਤਰੀ ਪਾਰਟੀ ਜਿਹੜੀ ਸਿੱਖੀ ਨੂੰ ਸਮਰਪਿਤ ਹੋਊਗੀ, ਸਿੱਖੀ ਦੇ ਸਿਧਾਂਤਾਂ ਦੇ ਮੁਤਾਬਕ ਕੰਮ ਕਰੂਗੀ, ਲੋਕਾਂ ਦੀ ਰਾਏ ਲੈ ਕੇ ਚੱਲੂਗੀ, ਕੋਈ ਇਹੋ ਜਿਹਾ ਨਹੀਂ ਹੋਵੇਗਾ ਕਿ ਕੋਈ ਕਬਜ਼ਾ ਕਰਨਾ ਤੇ ਜਾਂ ਕਿਸੇ ਨਾਲ ਕੋਈ ਬਦਲਾ ਲੈਣਾ ਵਾ। ਅਸਲੀ ਤੌਰ ਤੇ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਆ ਉਹ ਸਿੱਖੀ ਦੀ ਗੱਲ ਹੋਵੇ, ਪੰਜਾਬ ਨੂੰ ਬਚਾਉਣ ਦੀ ਗੱਲ।
ਕਿਹੋ ਜਿਹਾ ਨਾਮ ਹੋਊਗਾ ਪਾਰਟੀ ਦਾ?
ਪੰਜਾਬ ਨਾਲ ਸੰਬੰਧਿਤ ਹੀ ਹੋਏਗਾ, ਵਧੀਆ ਹੋਏਗਾ ਸਿੱਖੀ ਨਾਲ।
ਤੇ ਕੀ ਇਹਦੇ ਵਿੱਚ ਜਿਹੜਾ ਕਮੇਟੀ ਜਿਹੜੀ ਆ ਉਹ ਭਾਈ ਹਰਪਾਲ ਸਿੰਘ ਜੀ, ਭਾਈ ਸਰਬਜੀਤ ਸਿੰਘ ਖਾਲਸਾ ਜੀ, ਉਹਨਾਂ ਵੱਲੋਂ ਕੀਤੀ ਜਾਊਗੀ ਜਾਂ ਹੋਰ ਇਹਦੇ ਵਿੱਚ ਜਿਹੜਾ ਪਾਰਟੀ ਦੇ ਕੋਈ ਆਗੂ ਜਥੇ ਰਹਿਣਗੇ?
ਇਹਦੇ ਵਿੱਚ ਅਜੇ ਹਾਲ ਦੀ ਘੜੀ ਅੱਜ ਪੰਜ ਮੈਂਬਰੀ ਕਮੇਟੀ ਹੋਏਗੀ, ਜਿਹਦੇ ਵਿੱਚ ਬੀਬੀ ਖਾਲੜਾ ਹੋਏਗੀ, ਸਰਬਜੀਤ ਸਿੰਘ ਹੋਣਗੇ ਤੇ ਬਾਪੂ ਤਰਸੇਮ ਸਿੰਘ ਹੋਏਗਾ, ਤੇ ਪਰਿਵਾਰ ਦੇ ਵਿੱਚੋਂ ਇੱਕ ਮੈਂਬਰ। ਇਹਦਾ ਕਰਕੇ ਅਸੀਂ ਜਿਹੜੀ ਆ ਉਹ ਕਮੇਟੀ ਬਣਾ ਕੇ ਉਹ ਕਮੇਟੀ ਅੱਗੇ ਜਿਹੜੀ ਆ ਉਹ ਇਹਦਾ ਵਿਸਥਾਰ ਕਰੇਗੀ, ਉਹਨੂੰ ਸਾਰੇ ਅਧਿਕਾਰ ਹੋਣਗੇ ਕਿਵੇਂ ਕੰਮ ਚਲਾਉਣਾ, ਇਹਦਾ ਢਾਂਚਾ ਖੜਾ ਕਰਨ ਵਾਸਤੇ ਉਹ ਸਾਰਾ।
ਤਾਂ ਉਹਨਾਂ ਦੀ ਕੀ ਜਿਹੜੀ
ਬਸ ਪੰਜਾਬ ਦੇ ਵਿੱਚ ਜਿਹੜਾ ਕਿਸਾਨੀ ਨੂੰ ਬਚਾਉਣਾ, ਸਿੱਖੀ ਨੂੰ ਬਚਾਉਣਾ, ਉਹਦੇ ਵਾਸਤੇ ਮੇਨ ਜਿਹੜਾ ਜਿਹੜੀਆਂ ਪੰਜਾਬ ਦੀਆਂ ਹੱਕੀ ਮੰਗਾਂ ਜਿਹਨਾਂ ਤੋਂ ਅੱਗੇ ਮੁੱਕਰ ਹੋ ਚੁੱਕਿਆ, ਉਹਨਾਂ ਵਾਸਤੇ ਅਸੀਂ
ਤੇ ਭਾਈ ਅੰਮ੍ਰਿਤਪਾਲ ਜੀ ਦੀ ਰਿਹਾਈ ਵਾਸਤੇ ਕੀ ਯਤਨ ਜਾਰੀ ਕੀਤੇ ਜਾਣਗੇ?
ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਆ ਐਨਐਸਏ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਕੇਸ ਚੱਲ ਰਿਹਾ, ਜਿਹੜੀ ਕਿ ਪੰਦਰਾਂ ਜਨਵਰੀ ਨੂੰ ਤਰੀਕ ਵਾ, ਉਹ ਪਹਿਲਾਂ ਬਹਿਸ ਹੋ ਚੁੱਕੀ ਆ। ਹੁਣ ਦੇਖੋ ਉਸ ਨੂੰ ਜੇ ਵਾਹਿਗੁਰੂ ਨੇ ਚਾਹਿਆ, ਸੰਤਾਂ ਦੀ ਅਰਦਾਸ ਬੇਨਤੀ ਮੁਤਾਬਕ ਹੱਕ ਦੀ ਫੈਸਲਾ ਸਕਦਾ, ਨਹੀਂ ਤੇ ਦੋ ਸਾਲ ਜਿਹੜੇ ਪੂਰੇ ਹੋ ਜਾਣੇ ਮਾਰਚ ਨੂੰ, ਫਿਰ ਦੇਖੋ ਕੀ ਹੁੰਦਾ, ਕੀ ਸਰਕਾਰ ਕਰੂਗੀ। ਜੇ ਇਹ ਲੋਕਤੰਤਰ ਦਾ ਬਥੇਰਾ ਢੰਡੋਰਾ ਪਿੱਟਦੀ, ਪਰ ਇਹਨਾਂ ਨੇ ਲੋਕਾਂ ਦੇ ਜਿਹੜੇ ਫਤਵੇ ਦੀ ਕਦਰ ਨਹੀਂ ਕੀਤੀ। ਇਹਨਾਂ ਨੂੰ ਚਾਹੀਦਾ ਇਹਨਾਂ ਬੜੀਆਂ ਗਲਤੀਆਂ ਕਰਕੇ ਅੱਗੇ ਕੰਮ ਹੋਇਆ। ਇਹਨਾਂ ਨੂੰ ਹੁਣ ਵੀ ਚਾਹੀਦਾ ਸੀ ਕਿ ਇਹ ਪਹਿਲੀ ਮੀਟਿੰਗ ਦੇ ਵਿੱਚ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੰਤਾਂ ਨੇ ਬੜਾ ਫਤਵਾ ਦਿੱਤਾ ਸੀ ਤੇ ਇਹਨਾਂ ਨੂੰ ਜਿਹੜਾ ਆਪਣਾ ਫੈਸਲਾ ਐਨਐਸਏ ਵਾਪਸ ਲੈਣਾ ਚਾਹੀਦਾ ਸੀ, ਪਰ ਨਹੀਂ, ਚਲੋ ਕੋਈ ਨਹੀਂ, ਸੰਤਾਂ ਤੇ ਗੁਰੂ ਸਾਹਿਬ ਦਾ ਪਿਆਰ ਨਾਲ ਚਾਹੀਦਾ ਵਾ, ਇਹ ਵੀ ਚਾਹੀਦਾ ਵਾ, ਉਹ ਬਾਕੀ ਆਪਣੇ ਆਪ ਠੀਕ ਹੋ ਜਾਏਗਾ। ਵਾਹਿਗੁਰੂ ਖਾਲਸਾ।
ਸਾਨੂੰ ਆਪਣੇ ਹੱਕਾਂ ਦਾ ਪਤਾ ਲੱਗੂਗਾ। ਬਾਕੀ ਸਾਰੀ ਸੰਗਤ ਦਾ ਮੈਂ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਬਹੁਤ ਬਹੁਤ ਸੰਗਤ ਨੇ ਸਪੋਰਟ ਕਰਕੇ ਤੇ ਭਾਈ ਸਾਹਿਬ ਨੂੰ ਜਿਤਾਇਆ। ਹੁਣ ਅੱਗੇ ਵੀ ਆਪਾਂ ਜਿਹੜਾ ਰਲ ਮਿਲ ਕੇ ਜਿਹੜਾ ਕਾਰਜ ਆ ਉਹ ਫਤਿਹ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।